ਸਰਬੱਤ ਦੇ ਸਕੂਲ ਤੜਕੇ ਫੰਕਸ਼ਨ ਹੈ ਤੇ ਸਰਬੱਤਾ ਰੋ ਰਿਹਾ, ਕਹਿੰਦਾ ਮੈਂ ਜੁੱਤੀ ਲੈ ਕੇ ਆਉਣੀ ਹੈ, ਜੁੱਤੀ।
ਮੂੰਹ ਵੇਖਿਓ ਕਰਦੀ।
ਇੱਧਰ ਮੇਥੇ ਦੀ ਭੁਰਜੀ ਬਣ ਰਹੀ ਹੈ ਨਾ, ਮੇਥੇ ਦੀ ਭੁਰਜੀ। ਹੁਣ ਸਰਬੱਤੇ ਨੂੰ ਲੈ ਕੇ ਜਾਣਾ ਪਊ ਮੰਡੀ ਤੇ ਇਹਨੂੰ ਦਵਾ ਕੇ ਲਿਆਉਣੀ ਪਊਗੀ ਜੁੱਤੀ। ਹੁਣ ਚੱਲਦੇ ਆ ਮੰਡੀ।
ਬੱਤੇ ਦੇ ਜੇ ਬੋਲਣ ਦੇ ਬਾਬਾ ਜੀ।
ਰੋ ਰਿਹਾ ਸਰਬੱਤਾ।
ਬਾਬਾ ਜੀ, ਬੱਤਾ।
ਐ ਰੋਂਦਾ। ਆ ਜਾ ਫਿਰ, ਆ ਚੱਲੀਏ, ਪੈਸੇ ਚੱਕ ਕੇ ਫਿਰ ਚੱਲੀਏ, ਤੈਨੂੰ ਜੁੱਤੀ ਦਵਾ ਕੇ ਲਿਆਵਾਂ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਜਾ ਰਹੇ ਹਾਂ ਗੰਗਾਨਗਰ ਪ੍ਰੋਗਰਾਮ ਤੇ। ਤਿਆਰ ਹੋ ਗਏ ਹਾਂ, ਰੈਡੀ ਹੋ ਗਏ ਹਾਂ। ਸਮਰ ਨਾਨਕ ਤਿਆਰ ਹੈ, ਵਿਸ਼ਵਜੀਤ ਨੂਰ ਆ ਰਹੇ ਆ, ਨਿੱਕਾ ਗੰਗਾਨਗਰ ਹੀ ਹੈ। ਤੇ ਅੱਜ ਜਾ ਰਹੇ ਹਾਂ ਗੰਗਾਨਗਰ ਦੀਵਾਨ ਤੇ। ਤੇ ਦਿਖਾਉਂਦੇ ਹਾਂ ਤੁਹਾਨੂੰ ਗੰਗਾਨਗਰ ਦਾ ਟੂਰ। ਲਾਈਕ ਕਮੈਂਟ ਜ਼ਰੂਰ ਕਰ ਦਿਓ, ਬਣੇ ਰਹੋ ਸਾਡੇ ਨਾਲ। ਗੱਡੀ ਕੱਲ੍ਹ ਧਵਾ ਲਿਆਂਦੀ ਸੀ, ਬਹੁਤ ਸੋਹਣੀ ਬਣ ਗਈ ਗੱਡੀ, ਐ ਚਮਕ ਗਈ ਗੱਡੀ ਵਿੱਚੋਂ ਵੀ ਸਾਰੀ, ਬਹੁਤ ਸੋਹਣੀ। ਸਟਾਰਟ ਕਰਤੀ ਹੈ ਹੁਣ ਤੇ ਹੁਣ ਚੱਲਦੇ ਆਂ। ਸਾਜ਼ ਰੱਖ ਲਿਆ, ਗੱਡੀ ਸਟਾਰਟ ਹੈ। ਵਿਸ਼ੂ ਤੇ ਨੂਰ ਆਉਂਦੇ ਆ, ਫਿਰ ਚੱਲਦੇ ਆ। ਇੱਧਰ ਗੁਰੂ ਬੈਠਾ। ਸੋ ਗੁਰਮੁਖ ਪਿਆਰਿਓ, ਜਾ ਰਹੇ ਹਾਂ ਦੀਵਾਨ ਤੇ। ਹੁਣ ਜਾ ਕੇ ਦੀਵਾਨ ਸ਼ੁਰੂ ਕਰਾਂਗੇ ਤੇ ਫਿਰ ਆਪਾਂ ਦੀਵਾਨ ਕਰਦੇ ਹਾਂ ਤੇ ਫਿਰ ਮਿਲਦੇ ਹਾਂ। ਸਾਰੇ ਜਣੇ ਬੈਠੇ ਆ, ਸਿੰਘ ਤਿਆਰ ਹੋ?
ਹਾਂਜੀ।
ਹਾਂ ਵੀ ਨੂਰ?
ਤਿਆਰ ਬਰ ਤਿਆਰ ਜੀ।
ਨੂਰ ਬੋਲਣਾ ਪੂਰਾ, ਠੀਕ ਹੈ ਦੀਵਾਨ 'ਚ?
ਗੱਜ ਵੱਜ ਕੇ।
ਠੀਕ ਹੈ ਵਿਸ਼ੂ? ਠੀਕ ਹੈ ਨਾਨਕ? ਹਾਂ, ਹੁਣ ਸ਼ੁਰੂ ਕਰਦੇ ਹਾਂ ਦੀਵਾਨ, ਪਹੁੰਚਣ ਵਾਲੇ ਆ ਜੀ 5-7 ਮਿੰਟਾਂ 'ਚ। ਧੁੱਪ ਵੀ ਆ ਗਈ ਹੈ।
ਅੱਜ ਮੌਸਮ ਵੀ ਠੀਕ ਹੈ।
ਮੌਸਮ ਠੀਕ ਹੈ ਅੱਜ। ਸੋ ਗੁਰਮੁਖ ਪਿਆਰਿਓ, ਕਰ ਆਏ ਆ ਕੀਰਤਨ, ਬਹੁਤ ਸੋਹਣਾ ਹੋਇਆ ਕੀਰਤਨ। ਹੁਣ ਬਾਜ਼ਾਰ ਆਏ ਆ ਤੇ ਕੀਰਤਨ ਕਰਤਾ, ਬਹੁਤ ਸੋਹਣਾ ਆਇਆ, ਬਹੁਤ ਸੰਗਤ ਨੇ ਵਧੀਆ ਸੁਣਿਆ।
ਗੱਡੀ ਲੈਣੀ ਬਾਬਾ ਜੀ।
ਤੇ ਵਿਸ਼ੂ ਕਹਿੰਦਾ ਇਹਦੇ ਨੇ ਨਾਲ ਦੀ ਗੱਡੀ ਲੈਣੀ ਆ। ਇਹ ਤਾਂ ਟੈਂਪੂ ਟਰੈਵਲ ਆ, ਕੀ ਨਾਮ ਹੈ ਇਹਦਾ?
ਪਿਕਅਪ, ਹਾਂਜੀ।
ਵਿਸ਼ੂ, ਠੀਕ ਹੋਇਆ ਦੀਵਾਨ?
ਘੈਂਟ, ਓਕੇ ਗੱਲ।
ਆਨੰਦ ਆ ਗਿਆ?
ਪੂਰੀ, ਮੈਂ ਕਹਿੰਦਾ ਜੀ।
ਆਨੰਦ ਪੂਰਾ?
ਗੁਜਰਾਤ, ਗੁਜਰਾਤ ਨੰਬਰ ਗੱਡੀ।
ਸੋ ਹੁਣ ਜਾ ਰਹੇ ਆ ਬਾਜ਼ਾਰ 'ਚ। ਆਹ ਦੇਖੋ ਕਿੱਡੇ ਸੋਹਣੇ ਸੋਹਣੇ ਮਹਿਲ ਆ ਗਏ ਇੱਧਰ।
ਗੱਡ ਖੜੇ।
ਗੱਡੀਆਂ ਬਹੁਤ ਹਨ ਨਾ, ਗੱਡੀਆਂ ਬਹੁਤ ਹੋ ਗਈਆਂ ਆਪਣੇ ਬਾਜ਼ਾਰ 'ਚ ਹਨਾ। ਦੇਖੋ ਕਿੰਨੀਆਂ ਗੱਡੀਆਂ। ਇਹ ਪੈਲੇਸ ਹੈ ਲੱਗਦਾ ਬਈ ਇੱਥੇ।
ਉਹ ਕਹਿੰਦਾ ਮਿੱਟੀ ਦਾ।
ਇੱਧਰ ਪੈਲੇਸ ਆ ਦੇਖੋ ਇਹਨਾਂ ਨੂੰ। ਮੁਖ ਪਿਆਰੇ, ਦੀਵਾਨ ਕਰਤਾ, ਹੁਣ ਬਾਜ਼ਾਰ ਜਾ ਕੇ ਆਉਂਦਾ ਮਿੰਟ। ਬਾਜ਼ਾਰ ਕਾਹਦੇ ਵਾਸਤੇ ਚੱਲਣਾ? ਹਾਂ, ਵਿਸ਼ੂ ਦੇ ਚਾਚੇ ਮਾਮੇ ਕੇ ਘਰੇ ਜਾਣਾ।
ਮਾਮਾ ਜੀ ਘਰ।
ਵਿਸ਼ੂ ਦੇ ਮਾਮੇ ਕੇ ਘਰੇ ਜਾਣਾ। 2 ਮਿੰਟ ਤੇ ਵੇਖ ਕੇ ਆਉਂਦੇ ਆ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਘਰ। ਵਿਸ਼ੂ ਤੇ ਨੂਰ ਚਲੇ ਗਏ ਘਰੇ, ਆ ਗਏ ਆ ਘਰੇ, ਪਹੁੰਚ ਚੁੱਕੇ ਆ ਘਰ। ਹੁਣ ਨਾਨਕ ਤੇ ਸਮਰ ਜਾ ਰਹੇ ਆ ਘਰ। ਹਾਂ ਬਈ ਨਾਨਕ ਤੇ ਸਮਰ, ਕਿੱਥੇ ਜਾ ਰਿਹਾ ਤੂੰ?
ਮੈਂ ਘਰੇ।
ਕੀ ਕਰੇਂਗਾ ਘਰੇ ਜਾ ਕੇ?
ਘਰੇ ਜਾ ਕੇ ਪੰਜ ਕਰੂੰਗਾ ਜਦੋਂ ਵੀ ਆ ਗਏ ਦਰਸ਼ਨ ਕਰਨੇ।
ਕੱਪੜੇ ਲਾਹ ਦੀ ਬਦਲਣੀ ਜਾ ਕੇ। ਤੇ ਸੋ ਗੁਰਮੁਖ ਪਿਆਰਿਓ, ਹੁਣ ਸ਼ਾਮਾਂ ਦਾ ਟਾਈਮ ਹੈ ਤੇ ਸੰਧਿਆ ਸਮਾਂ ਹੋ ਗਿਆ ਸੀਗਾ, ਸੰਧਿਆ ਸਮਾਂ ਹੋ ਗਿਆ ਸੀਗਾ।
ਕਾਰ ਤੇ ਜਾਓ। ਸਿਲੰਡਰ ਲੈ ਲੈ।
ਹੁਣ ਚੱਲੇ ਸੀ ਗੁਰਦੁਆਰਾ ਸਾਹਿਬ। ਸਰਬੱਤ ਦੇ ਸਕੂਲ ਤੜਕੇ ਫੰਕਸ਼ਨ ਹੈ ਤੇ ਸਰਬੱਤਾ ਰੋ ਰਿਹਾ, ਕਹਿੰਦਾ ਮੈਂ ਜੁੱਤੀ ਲੈ ਕੇ ਆਉਣੀ ਹੈ, ਜੁੱਤੀ।
ਮੂੰਹ ਵੇਖਿਓ ਕਰਦੀ।
ਇੱਧਰ ਮੇਥਿਆਂ ਦੀ ਭੁਰਜੀ ਬਣ ਰਹੀ ਹੈ ਨਾ, ਮੇਥਿਆਂ ਦੀ ਭੁਰਜੀ। ਹੁਣ ਸਰਬੱਤੇ ਨੂੰ ਲੈ ਕੇ ਜਾਣਾ ਪਊ ਮੰਡੀ ਤੇ ਇਹਨੂੰ ਦਵਾ ਕੇ ਲਿਆਉਣੀ ਪਊਗੀ ਜੁੱਤੀ।
ਬੋਲੇ ਵੇਖ ਲਓ ਕਿੱਡੇ ਕਿੱਡੇ।
ਹੁਣ ਚੱਲਦੇ ਆ ਮੰਡੀ।
ਬੱਤ ਦੇ ਜੇ ਬੋਲਣ ਦੇ ਬਾਬਾ ਜੀ, ਬੱਤ ਬਾਬਾ ਜੀ ਬੱਤਾ।
ਰੋ ਰਿਹਾ ਸਰਬੱਤਾ, ਐ ਰੋਂਦਾ। ਆਇਆ ਫਿਰ, ਆਇਆ ਚੱਲੀਏ, ਪੈਸੇ ਚੱਕ ਕੇ ਫਿਰ ਚੱਲੀਏ, ਤੈਨੂੰ ਜੁੱਤੀ ਦਵਾ ਕੇ ਲਿਆਵਾਂ। ਸਪੈਸ਼ਲ ਇਹਨੇ ਸੂਟ ਸਵਾਇਆ ਇੱਕ ਪੰਜਾਬੀ ਸੂਟ ਚਿੱਟੇ ਰੰਗ ਦਾ, ਤੇ ਸਪੈਸ਼ਲ ਕਹਿੰਦੀ ਜੁੱਤੀ ਲੈ ਕੇ ਆਉਣੀ ਤੜਕੇ ਪ੍ਰੋਗਰਾਮ। ਕੀ ਫੰਕਸ਼ਨ ਹੈ ਫਿਰ ਦੱਸ?
ਨੱਚਣਾ ਹੈ।
ਨਹੀਂ ਨੱਚੀ ਦਾ ਸ਼ਹੀਦੀ ਦਿਹਾੜਿਆਂ 'ਚ ਨੱਚੀ ਤੇ ਨਹੀਂ ਹੁੰਦਾ ਗਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਜਯੰਤੀ ਮਨਾਉਣੀ ਇਹਨਾਂ ਨੇ।
ਅੱਛਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਆ। ਚਲੋ ਸਹੀ ਹੈ, ਵਿੱਚ ਸ਼ਹੀਦੀ ਦਿਹਾੜੇ ਚੱਲੀ ਜਾਂਦੇ, ਵਿੱਚ ਪ੍ਰਕਾਸ਼ ਦਿਹਾੜਾ।
ਉਹ ਦੋਨੇ ਹੀ ਸਾਰਾ ਕੁਝ ਮਨਾ ਲੈਣਗੇ ਨਾ, ਨਾਲ ਹੀ ਸ਼ਹੀਦੀ ਦਿਹਾੜਾ, ਫਿਰ ਛੁੱਟੀਆਂ
ਅੱਛਾ,
23 ਤਰੀਕ ਨੂੰ
ਹੋਏ,
ਵੈਸੇ ਤਾਂ ਚਲੋ
ਦੁੱਧ ਪਿਆਉਣਾ।
ਛੁੱਟੀਆਂ ਹੋਏ।
ਜਿਵੇਂ ਸਕੂਲ ਵਾਲੇ ਜਿਵੇਂ ਡਾਇਰੀ 'ਚ ਲਿਖਿਆ ਉਵੇਂ ਕਰ ਰਹੇ ਵਿਚਾਰੇ, ਪਰ ਡਾਇਰੀ ਵਾਲਿਆਂ ਨੇ ਉਹ ਕਰ ਰੱਖਿਆ, ਬਹੁਤ ਅੱਗੇ ਪਿੱਛੇ ਸਿਸਟਮ ਕਰ ਰੱਖਿਆ। ਵੈਸੇ 5 ਦਾ ਹੋਣਾ ਚਾਹੀਦਾ।
23 ਤਰੀਕ ਨੂੰ ਦੁੱਧ ਪਿਆਉਣਗੇ ਸਿੱਧੇ ਧਿਆਨ ਦੇ ਵਾਸਤੇ।
23 ਤਰੀਕ ਨੂੰ ਦੁੱਧ ਪਿਆਉਣਾ।
ਸਮਰ ਨੇ ਤਾਂ ਦੁੱਧ ਲੈ ਕੇ ਜਾਣਾ।
ਅੱਛਾ, ਤੂੰ ਦੁੱਧ ਲੈ ਕੇ ਜਾਏਂਗਾ ਘਰੋਂ।
ਮੈਂ ਤਾਂ ਦੁੱਧ ਲੈ 2-3 ਕਿਲੋ।
ਸਰਬੱਤੇ ਹੋਣੀ ਪ੍ਰਕਾਸ਼ ਦਿਹਾੜਾ ਮਨਾ ਰਹੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ।
ਹੋਣਾ ਨਾ ਪਜਾਮਾ ਪਜੂਮਾ ਕੁਛ ਨਹੀਂ।
ਕੱਲ ਨੂੰ ਪਜਾਮਾ ਕੁੜਤਾ।
ਹੂੰ।
ਚਲੋ ਹੁਣ ਚੱਲਦੇ ਆਂ ਮੰਡੀ, ਇਹਨੂੰ ਦਵਾ ਕੇ ਲਿਆਉਣਾ ਜੁੱਤੀ, ਤੜਕੇ ਇਹਨਾਂ ਨੇ ਜਾਣਾ, ਫਿਰ ਉਹ ਪ੍ਰਕਾਸ਼ ਦਿਹਾੜਾ ਮਨਾਉਣਗੇ ਮਹਾਰਾਜ ਦਾ। ਚਲ ਆ ਜਾ, ਲਿਆ ਕੱਪੜੇ ਚੱਕ ਲਿਆ। ਹੁਣ ਸਰਬੱਤਾ ਜਾ ਰਿਹਾ ਜੁੱਤੀ ਲੈਣ ਸ਼ਾਮਾਂ ਨੂੰ। ਸਮਰ ਤੇ ਨਾਨਕ ਕਰਨਗੇ ਰਹਿਰਾਸ ਸਾਹਿਬ ਦਾ ਪਾਠ। ਆਪਾਂ ਆ ਜਾਣਾ ਬਸ 15 ਮਿੰਟ, ਠੀਕ ਹੈ। ਸੋ ਗੁਰਮੁਖ ਪਿਆਰਿਓ, ਸਰਬੱਤ ਨੂੰ ਦਵਾਤੀ ਜੁੱਤੀ ਤੇ ਦੇਖੋ ਸ਼ਾਮ ਹਨੇਰਾ ਹੋ ਗਿਆ, ਲਾਈਟਾਂ ਜਗ ਗਈਆਂ। ਸਰਬੱਤੇ ਕਿਵੇਂ ਲੈ ਲਈ ਜੁੱਤੀ? ਸੋ ਦਵਾਤੀ ਜੁੱਤੀ ਸਰਬੱਤ ਨੂੰ, ਹੁਣ ਤੁਰ ਪਏ ਆ ਘਰ। ਸੋ ਗੁਰਮੁਖ ਪਿਆਰਿਓ, ਜੁੱਤੀ ਲਿਆਂਦੀ ਸਰਬੱਤੇ ਨੇ, ਦੇਖੋ ਖੁਸ਼ ਹੋ ਗਿਆ ਹੁਣ, ਪਹਿਲਾਂ ਰੋਈ ਜਾਂਦਾ ਸੀ ਹਨਾ।
ਪਹਿਲਾਂ ਐਵੇਂ ਸੀਗੇ ਬੋਲ, ਹੁਣ ਐਵੇਂ ਆ।
ਕਿੰਨਾ ਹਨੇਰਾ ਕਰਾਤਾ ਦੇਖ
ਦੇ ਦੇ ਦੇ।
ਹੈਂ ਸਰਬੱਤੇ, ਓਏ ਕਿੰਨਾ ਹਨੇਰਾ ਕਰਾਤਾ। ਜੁੱਤੀ ਵਾਸਤੇ ਰੋਂਦੀ ਸੀ, ਜੁੱਤੀ ਲਿਆਤੀ, ਹੁਣ ਹਨੇਰਾ ਹੋ ਗਿਆ ਕਿੰਨਾ।
ਕਿੰਨੇ ਦੀ ਆਈ ਹੈ?
ਡੈਡੀ ਨੇ ਡੰਡਾ ਚੱਕਿਆ। ਸੋ ਗੁਰਮੁਖ ਪਿਆਰਿਓ, ਸਮਰ ਨੇ ਵਿਛਾਤੇ ਬਿਸਤਰੇ ਤੇ ਹੁਣ ਕਰਦੇ ਆ ਰੈਸਟ। ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤਿਆਰੀ ਹੈ ਜੀ।